ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਗੁਰ ਜੀ ਕੇ ਦਰਸ਼ਨ ਕੋ ਬਲ ਜਾਉ, ਜਪ ਜਪ ਜੀਵਾਂ ਸਤਿਗੁਰ ਨਾਮ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ ਸਤਿਗੁਰ ਮੇਰੀ ਰਾਸ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ ਸਤਿਗੁਰ ਮੇਰੀ ਰਾਸ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਗੁਰ ਕੀ ਰੇਨ ਨਿਤ ਮਜਨ ਕਰੋ, ਜਨਮ ਜਨਮ ਕੀ ਹਉਮੈ ਮਲ ਹਰੋ।
ਇਸ ਗੇਟ ਤੋਂ ਅਸੀਂ ਐਂਟਰ ਕਰੇ ਹੈਗੇ ਹੈ। ਇਹ ਮਾਤਾ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ ਹੈਗਾ ਇਹ ਸਥਾਨ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ ਤੇ ਪੈਂਦਾ ਹੈ ਸਥਾਨ। ਮਾਤਾ ਭਾਗ ਕੌਰ ਜੀ ਜਦੋਂ ਦਸਵੇਂ ਪਾਤਸ਼ਾਹ ਦੇ ਨਾਲ ਹਜੂਰ ਸਾਹਿਬ ਆਏ ਸਨ ਤਾਂ ਇਸ ਸਥਾਨ ਤੇ ਭਗਤੀ ਕੀਤੀ ਸੀ ਮਾਤਾ ਜੀ ਨੇ। ਇਹ ਉਹੀ ਸਥਾਨ ਹੈਗਾ ਮਾਤਾ ਭਾਗ ਕੌਰ ਜੀ ਦਾ। ਗੱਡੀਆਂ ਬਹੁਤ ਖੜੀਆਂ, ਸਾਰੀਆਂ ਹਜੂਰ ਸਾਹਿਬ ਤੋਂ ਆਈਆਂ ਸੀਗੀਆਂ। ਤੇ ਆਪਣੀ ਗੱਡੀ ਉੱਧਰ, ਇਹ ਖੰਡਾ ਨਿਸ਼ਾਨ ਸਾਹਿਬ ਸਾਹਮਣੇ, ਗੁਰੂ ਘਰ ਮਾਤਾ ਭਾਗ ਕੌਰ।
ਇਹ ਤਪ ਸਥਾਨ ਮਾਤਾ ਭਾਗ ਕੌਰ ਜੀ, ਤਪ ਸਥਾਨ ਹੈਗਾ ਮਾਤਾ ਭਾਗ ਕੌਰ ਜੀ ਦਾ। ਉੱਪਰ ਦੀਵਾਨ ਨੂੰ ਦਰਬਾਰ ਉੱਪਰ ਬਣਿਆ ਮਹਾਰਾਜ ਦਾ। ਦਰਬਾਰ ਜਾਣ ਲਈ ਰਸਤਾ ਦੋਨੋਂ ਤਰਫ ਤੋਂ ਹੈ, ਸਾਈਡ ਇਸ ਸਾਈਡ ਤੋਂ ਵੀ ਹੈ, ਇਸ ਸਾਈਡ ਤੋਂ ਵੀ ਹੈਗਾ। ਉਹ ਦੂਜੇ ਪਾਸੇ ਤੋਂ ਵੀ ਪੌੜੀਆਂ ਚੜ੍ਹਦੀਆਂ ਨੇ, ਇੱਧਰੋਂ ਵੀ ਪੌੜੀਆਂ ਚੜ੍ਹਦੀਆਂ ਨੇ। ਇਹ ਵੇ ਟੂ ਦਰਬਾਰ ਸਾਹਿਬ ਜਾਣ ਦਾ ਰਸਤਾ ਹੈਗਾ। ਇਹ ਇਹ ਵੇ ਟੂ ਦਰਬਾਰ ਸਾਹਿਬ ਜਾਣ ਦਾ ਰਸਤਾ ਉੱਪਰ ਹੈਗਾ, ਦਰਬਾਰ ਉੱਪਰ ਹੈਗਾ, ਨੀਚੇ ਇਹ ਮਾਤਾ ਭਾਗ ਕੌਰ ਜੀ ਦਾ ਤਪ ਸਥਾਨ ਹੈਗਾ। ਤੁਹਾਨੂੰ ਭੈਣ ਜੀ ਉੱਪਰ ਲੱਭਦੇ ਨੇ ਭਾਜੀ, ਭੈਣ ਭਾਜੀ ਲੱਭ ਰਹੇ ਤੁਹਾਨੂੰ ਉੱਪਰ। ਹਾਂ, ਤੇ ਇੱਧਰੋਂ ਅਸੀਂ ਆਏ ਸੀਗੇ ਬਾਹਰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਇੱਥੇ ਆਉਂਦੀ ਰਹਿੰਦੀ ਹੈ ਹਜ਼ੂਰ ਸਾਹਿਬ ਤੋਂ ਇੱਥੇ ਕਾਫੀ। ਇਹ ਬੇਸਿਕਲੀ ਤਪ ਸਥਾਨ ਹੈਗਾ ਮਾਤਾ ਭਾਗ ਕੌਰ ਜੀ ਦਾ। ਜਦੋਂ ਅਸੀਂ ਹਜ਼ੂਰ ਸਾਹਿਬ ਤੋਂ ਬੀਦਰ ਨੂੰ ਆਉਂਦੇ ਹਾਂ ਤਾਂ ਨਾਨਕ ਝੀਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਦੀ ਹੈ ਸੰਗਤ ਹਰ ਸਾਲ। ਜਦੋਂ ਵੀ ਸੰਗਤ ਇੱਥੇ ਆਉਂਦੀ ਹੈ, ਜਿਹੜੀ ਵੀ ਸੰਗਤ ਹਜ਼ੂਰ ਸਾਹਿਬ ਆਏਗੀ, ਉਹ ਝੀਰਾ ਸਾਹਿਬ ਜ਼ਰੂਰ ਦਰਸ਼ਨ ਕਰਨ ਆਉਂਦੀ ਹੈ। ਇਸ ਰਸਤੇ ਦੇ ਵਿੱਚ ਫਿਰ ਦੋ ਗੁਰੂ ਘਰ ਹਿਸਟੋਰੀਕਲ ਆਉਂਦੇ ਨੇ। ਇੱਕ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਗੁਰੂ ਘਰ ਬਣਿਆ ਹੋਇਆ, ਇੱਕ ਉਹ ਆਉਂਦਾ, ਇੱਕ ਮਾਤਾ ਭਾਗ ਕੌਰ ਜੀ ਦਾ ਜਨਵਾੜਾ ਪਿੰਡ ਦੇ ਵਿੱਚ ਤਪ ਸਥਾਨ ਹੈਗਾ ਮਾਤਾ ਜੀ ਦਾ। ਤੇ ਇੱਕ ਪਿਆਰਾ ਜਿਹੜਾ ਬੀਦਰ ਤੋਂ ਸੀਗਾ, ਉਸ ਦੀ ਯਾਦ ਨੂੰ ਸਮਰਪਿਤ ਇੱਕ ਗੁਰੂ ਘਰ ਸਾਹਿਬ ਸਿੰਘ ਦਾ, ਉਹ ਵੀ ਬੀਦਰ 'ਚ ਹੀ ਸੁਸ਼ੋਭਿਤ ਹੈ, ਉਹਦੇ ਵੀ ਆਪਾਂ ਦਰਸ਼ਨ ਕਰਾਂਗੇ। ਹੁਣ ਆਪਾਂ ਇੱਥੇ ਦਰਸ਼ਨ ਕਰ ਚੁੱਕੇ ਹਾਂ ਤੇ ਮਾਤਾ ਭਾਗ ਕੌਰ ਜੀ ਦੇ। ਹੁਣ ਇੱਥੋਂ ਨਿਕਲਾਂਗੇ, ਸਾਹਿਬ ਸਿੰਘ, ਭਾਈ ਸਾਹਿਬ ਸਿੰਘ ਜੀ ਦੇ ਗੁਰੂ ਘਰ ਦੇ ਦਰਸ਼ਨ ਕਰਾਂਗੇ, ਉਸ ਤੋਂ ਬਾਅਦ ਨਾਨਕ ਝੀਰਾ ਪਹੁੰਚਾਂਗੇ।